ਮੈਂ ਗਿੱਲ ਰੌਂਤੇ ਦੇ ਵਿਆਹ ਤੇ ਆ ਗਿਆ, ਮੈਨੂੰ ਪਤਾ ਸੀਗਾ ਨਾ, ਮੈਨੂੰ ਸਤਰਕਤਾ ਮੈਂ ਸੀਗਾ ਹੀ। ਉਹ ਮੈਂ ਲੋਈ ਲੈ ਕੇ ਆਇਆ, ਮੈਂ ਕਿਹਾ ਚੱਲ ਯਾਰ ਸ਼ਗਨ ਦੇ ਦਈਏ, ਇਹਦਾ ਵਿਆਹ ਰਾਤ ਦਾ ਇੱਥੇ ਸਕਾਈ ਹਾਈਟ ਤੇ ਪੈਲਸ ਜਾਂ ਰਾਮਪੁਰੇ। ਮੈਂ ਜੱਸ ਰਾਤ ਨੂੰ ਆਇਆ ਤੇ ਮੈਂ ਲੋਈ ਲੈ ਕੇ ਜਦੋਂ ਸ਼ਗਨ ਦੇ ਕੇ ਮੈਂ ਗਿੱਲ ਨੂੰ ਕਿਹਾ, ਮੈਂ ਚੰਗਾ ਗਿੱਲ ਮੈਂ ਚੱਲਦਾ ਮਿਲ ਕੇ। ਉਹ ਗਿੱਲ ਨੇ ਨਾ ਬੋਲਤਾ, ਮੈਕ ਸੀ ਉਹਦੇ ਕੋਲੇ, ਕਹਿੰਦਾ ਸਾਡਾ ਭਰਾ ਲੱਖਾ ਆਇਆ। ਉਹ ਇੰਨੇ ਨਾਲ ਮੈਂ ਖਿਆਲ ਵੀ ਹੁਣ ਇੱਥੇ ਪੁਲਿਸ ਆਈ ਲੈ। ਮੈਂ ਤਾਂ ਫਿਰ ਨਾ ਚਾਹ ਪੀਤੀ, ਨਾ ਪਾਣੀ ਪੀਤਾ, ਨਾ ਰੋਟੀ ਟੁੱਕ, ਤੇ ਮੈਂ ਨਾਲ ਹੀ ਨਿਕਲ ਗਿਆ। ਉਹੀ ਗੱਲ ਦੂਜੇ ਦਿਨ ਪਤਾ ਲੱਗਾ, ਕਹਿੰਦਾ 10 ਗੱਡੀਆਂ ਪੁਲਿਸ ਦੀਆਂ ਉਹਦੀਆਂ ਆ ਗਈਆਂ ਸੀ।
ਇੱਕ ਚੀਜ਼ ਹੋਰ ਸਵਾਲ ਉੱਠਦੇ ਨੇ, ਕਹਿੰਦੇ ਲੱਖੇ ਦੇ ਨਾਲ 5-6 ਗਨਮੈਨ ਹੁੰਦੇ ਨੇ, ਜਿਹਦੇ ਨਾਲ ਹੀ ਪੁਲਿਸ ਹੋਵੇ ਕਿ ਉਹ ਜਿਵੇਂ ਤੁਸੀਂ ਗੱਲ ਕਰੀ ਰੂਪੋਸ਼ ਹੋ ਕੇ ਰਹੇ, ਲੁੱਕ ਕੇ ਰਹੇ, ਪਾਸੇ ਅਸਰੇ, ਕਹਿੰਦੇ ਜਿਹਦੇ ਨਾਲ ਪੁਲਿਸ ਹੋਵੇ ਉਹ ਲੁੱਕ ਕੇ ਰਹਿ ਸਕਦਾ, ਕਿਵੇਂ ਰਹਿ ਸਕਦਾ ਹੈ? ਕਹਿੰਦੇ ਖਬਰ ਤਾਂ ਪਲ ਪਲ ਦੀ ਪ੍ਰਸ਼ਾਸਨ ਕੋਲੇ ਹੁੰਦੀ ਹੈ।
ਮੇਰੇ ਨਾਲ ਸਿਕਿਉਰਿਟੀ ਆ, ਸਿਕਿਉਰਿਟੀ ਮੇਰੇ ਨਾਲ ਹਰ ਵਕਤ ਹੀ ਤੁਰੀ ਫਿਰਦੀ ਆ ਵੀ ਮੇਰੇ ਘਰੇ ਮੇਰਾ ਜਿਹੜਾ ਕਮਰਾ ਜਿੱਥੇ ਮੈਂ ਪੈਨਾ ਸੌਂਦਾ ਉੱਥੇ ਵੀ ਸਿਕਿਉਰਿਟੀ ਜਾਂਦੀ ਆ। ਮੇਰੀ ਮਰਜ਼ੀ ਆ, ਮੈਂ ਸਿਕਿਉਰਿਟੀ ਨੂੰ ਕਿਤੇ ਮਰਜ਼ੀ ਤਾਰ ਕੇ ਜਾਵਾਂ, ਉਹ ਥੋੜ੍ਹੀ ਧੱਕਾ ਕਰਨਗੇ ਵੀ ਨਾਲ ਹੀ ਜਾਵਾਂਗੇ। ਉਸ ਦਿਨ ਦਰਅਸਲ ਹੋਇਆ ਕੀ ਮੈਂ ਤੁਹਾਨੂੰ ਦੱਸਦਾ। ਮੈਂ ਲੌਂਗੋਵਾਲ ਦੇ ਨੇੜੇ ਤੇੜੇ ਪਿੰਡਾਂ 'ਚ, ਸਾਰੇ ਪਿੰਡਾਂ 'ਚ, ਗੁਰਦੁਆਰਿਆਂ 'ਚ ਮੈਂ ਅਨਾਉਂਸਮੈਂਟ ਕਰਕੇ ਬੋਲ ਕੇ ਲੋਕਾਂ ਨੂੰ ਇਕੱਠ ਕਰਕੇ ਦੱਸ ਰਿਹਾ ਸੀ ਭਾਈ ਆਪਾਂ ਉੱਥੇ ਜਾਣਾ, ਤੈਨੂੰ ਉੱਥੇ ਜਾਣਾ। ਮੈਨੂੰ ਇੱਕ ਪਿੰਡ ਬਿੜਕ ਲੱਗੀ ਵੀ ਅੱਗੇ ਬਡਰੁੱਖੀ ਤੈਨੂੰ ਘੇਰਨ ਦੀ ਤਿਆਰੀ ਹੈ ਪੁਲਿਸ ਦੀ। ਮੈਂ ਸਾਥੀਆਂ ਨੂੰ ਕਿਹਾ, ਮੈਂ ਅਗਲੇ 4-5 ਮਿੰਟ ਰਹਿ ਗਏ, ਤੁਸੀਂ ਕੱਢੋ ਤੇ ਮੈਂ ਨਿਕਲਦਾ। ਕੁਲਦੀਪ ਬੁੱਗਰਾ ਮੇਰਾ ਮਿੱਤਰ ਆ, ਬੁੱਗਰਾਂ ਤੋਂ ਸਰਪੰਚ, ਧਨੌਲੇ ਕੋਲ ਪਿੰਡ ਆ ਬੁੱਗਰਾ। ਉਹਦੇ ਘਰੇ ਗਏ ਸੀ, ਚਾਹ ਪਾਣੀ ਪੀਤਾ। ਮੈਂ ਇਹਨਾਂ ਨੂੰ ਮੁੰਡਿਆਂ ਨੂੰ ਕਿਹਾ ਜਿਹੜੇ ਸਿਕਿਉਰਿਟੀ ਵਾਲੇ ਆ, ਮੈਂ ਕਿਹਾ ਤੁਸੀਂ ਬੈਠੋ ਤੇ ਮੈਂ ਆਉਣਾ। ਮੈਂ ਫੋਨ ਕੀਤਾ ਬੰਦ ਤੇ ਨਿਕਲ ਗਿਆ। ਹੁਣ ਇਹ ਥੋੜ੍ਹੀ ਕਹਿ ਸਕਦੇ ਤੇਰੇ ਨਾਲ ਜਾਵਾਂਗੇ, ਇਹ ਤਾਂ ਕਿੰਨ ਥੋੜ੍ਹੀ ਕਹਿਣਗੇ। ਮੇਰੀ ਮਰਜ਼ੀ ਨਹੀਂ ਲੈ ਜਾਣਾ, ਮੈਂ ਤੁਹਾਨੂੰ ਰੋਕੂੰਗਾ ਹੀ ਮੈਂ। ਨਾਲੇ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਸਿਕਿਉਰਿਟੀ ਸਰਕਾਰ ਨੇ ਦਿੱਤੀ ਆ, ਮੈਂ ਨਹੀਂ ਲਈ, ਆਰੀ ਵਾਪਸ ਵੀ ਲੈ ਸਕਦੇ, ਲੈ ਲੈਣਾ। ਮੂਸੇ ਵਾਲੇ ਦੇ ਕਤਲ ਤੋਂ ਬਾਅਦ ਜਦੋਂ ਉਹਦਾ ਕਤਲ ਹੁੰਦਾ, ਉਦੋਂ ਬਾਅਦ ਮੈਨੂੰ ਐਸਐਸਪੀ ਬਠਿੰਡਾ ਕਹਿੰਦਾ ਕਿ ਤੇਰੀ ਜਾਨ ਨੂੰ ਖਤਰਾ ਭਾਈ, ਥ੍ਰੈਟ ਆ, ਸਿਕਿਉਰਿਟੀ ਦੇਣੀ ਆ ਤੈਨੂੰ। ਜਦੋਂ ਕਿਉਂਕਿ ਉਹ ਇਹਨਾਂ ਦੇ ਗਲ ਦੀ ਹੱਡੀ ਬਣਿਆ ਹੋਇਆ ਮੂਸੇ ਵਾਲਾ, ਉਹਦੇ ਕਤਲ ਦੇ ਜ਼ਿੰਮੇਵਾਰ ਇਹ ਲੋਕ ਆ। ਬਲਤੇਜ ਪੰਨੂ ਮੀਡੀਆ ਸਲਾਹਕਾਰ ਆ ਜਿਹੜਾ ਭਗਵੰਤ ਦਾ, ਉਹਨੇ ਸਾਰੀ ਪਹਿਲਾਂ ਸਿਕਿਉਰਿਟੀ ਵਾਪਸ ਕਰਾਈ, ਉਹ ਗੱਲ ਸਾਰੀ ਮੀਡੀਆ 'ਚ ਲੀਕ ਕੀਤੀ। ਇਹ ਗੱਲ ਸਾਬਤ ਹੋ ਚੁੱਕੀ ਹੈ, ਉਹ ਮੰਨ ਚੁੱਕੇ ਮਾਰਨ ਵਾਲੇ ਕਿ ਜਿੱਦੇ ਦੀ ਸਿਕਿਉਰਿਟੀ ਵਾਪਸ ਹੋਈ ਸਾਨੂੰ ਪਤਾ ਲੱਗਿਆ ਸੀ ਉਦੋਂ ਹੀ ਲਾ ਕੇ ਟਰੈਪ ਤੇ ਅਟੈਕ ਕਰਤਾ। ਇਹ ਗੱਲਾਂ ਇਹਨਾਂ ਨੂੰ ਹੀ ਪਤਾ ਵੀ ਕੱਲ੍ਹ ਨੂੰ ਲੱਖੇ ਨੂੰ ਮਾਰਤਾ ਕਿਸੇ ਨੇ, ਤਾਂ ਮੈਂ ਫਿਰ ਇਹਨਾਂ ਦੀ ਗੱਲ ਦਾ ਉਹੀ ਇਹਨਾਂ ਦੇ ਗੱਲ ਸਾਫ ਆ, ਮੇਰੇ ਮੌਤ ਵਾਲਾ ਹੀ ਇਹਨਾਂ ਦੀ ਪੈਣਾ, ਕਿਉਂਕਿ ਉਹਦੇ ਵਿੱਚ ਵੀ ਇਹਨਾਂ ਦਾ ਹੱਥ ਹੈ। ਇਸ ਕਰਕੇ ਇਹ ਜਿਹੜੀਆਂ ਦੂਜੀ ਗੱਲ, ਮੇਰੀ ਗੱਲ ਸੁਣ, ਮੈਂ ਤਾਂ ਆਪ ਕਹਿੰਦਾ ਵੀ ਮੇਰੀ ਤਾਂ CID ਇੱਕ ਤਰ੍ਹਾਂ ਦੀ, ਇਹ ਲੱਖਾ ਕਿੱਧਰ ਜਾਂਦਾ ਸਾਰਾ ਉਹਨਾਂ ਕੋਲ ਪਤਾ ਲੱਗਦਾ ਰਹਿੰਦਾ। ਸੋ ਇਸ ਲਈ ਜਿਹੜੀਆਂ ਗੱਲਾਂ ਕਰਦੇ ਨੇ ਵੀ ਸਿਕਿਉਰਿਟੀ ਸੀ ਜੀ, ਫਲਾਨਾ ਸੀ ਜੀ, ਇਹ ਤਾਂ ਆਈ ਉਦੋਂ ਉਹ ਦੂਜੇ ਦਿਨ ਉੱਥੇ ਤਾਂ ਮੇਰਾ ਲੈਬ ਤੇ ਮੈਂ ਹੋਇਆ ਉੱਥੇ ਆ ਕੇ ਵੀ ਮੈਂ ਉੱਥੇ ਆ ਕੇ ਜਦੋਂ ਸਾਰਾ ਕਾਫਲਾ ਮੈਂ ਕੱਢ ਕੇ ਲਿਆ ਕੇ ਨਾ, ਕਾਫਲਾ ਅਸੀਂ ਜੋੜਿਆ ਨਿਹਾਲ ਲਿਆ ਕੇ, ਪਹਿਲਾਂ ਜਸਵਿੰਦਰ ਦਾ ਕਾਫਲਾ, ਮਗਰ ਸਾਡਾ ਕਾਫਲਾ ਲਿਆ ਕੇ ਜੋੜ ਕੇ ਅਸੀਂ ਸੜਕ ਤੇ ਚੜ੍ਹ ਗਏ ਹਾਈਵੇ ਤੇ। ਅਸੀਂ ਕਿਸੇ ਹਾਈਵੇ ਤੇ ਨਹੀਂ ਚੜ੍ਹੇ, ਸਾਨੂੰ ਪਤਾ ਹੀ ਹਰ ਹਾਈਵੇ ਤੇ ਨਾਕਾ ਹੈ। ਪਿੰਡਾਂ ਵੇ ਦੀ ਕੱਢ ਕੇ ਸਾਰੇ ਸਾਧਨ ਨਹਿਰ ਦੀ ਪਰੜੀ ਪਰੜੀ ਹੋ ਕੇ ਫਿਰ ਸੜਕ ਤੇ ਚੜ੍ਹ ਕੇ ਫਿਰ ਇਕੱਠੇ ਹੋਏ ਆ। ਜਦੋਂ ਅਸੀਂ 700-800 ਜਾਣਾ ਹੋ ਗਏ ਉੱਥੇ ਰੋਕਿਆ ਗਿਆ ਸਾਨੂੰ, ਮੂਹਰੇ ਬੱਸਾਂ ਲਾਤੀਆਂ। ਮੂਹਰਲੇ ਪਾਸੇ ਸਾਡੇ ਇੱਕ ਮੁੰਡੇ 200-300 ਹੋਰ ਬੈਠੇ ਸੀਗੇ, ਉਹਨਾਂ ਦੀ ਕੁੱਟਣ ਦੀ ਤਿਆਰੀ ਸੀ ਪੁਲਿਸ ਦੀ। ਇਧਰੋਂ ਅਸੀਂ ਪੈਦਲ ਚੱਲ ਕੇ ਮੈਂ ਗਿਆ ਅਗਵਾਈ ਕਰਕੇ, ਇੱਥੋਂ ਅਸੀਂ 2 ਕਿਲੋਮੀਟਰ ਗਏ ਹੋਵਾਂਗੇ ਤੁਰ ਕੇ ਪਰਲੇ ਪਾਸੇ ਨੂੰ, ਗਾਹਾਂ ਨੂੰ ਭੰਤ ਦੇ ਘਰ ਨੂੰ। ਉੱਥੇ ਜਾ ਕੇ ਫਿਰ ਉੱਥੇ ਇੱਕ ਵਾਰੀ ਪੁਲਿਸ ਨੇ ਸਾਡੇ ਨਾਲ ਵੀ ਜ਼ੋਰ ਜਮਾਈ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਨੇ ਦੇਖਿਆ ਵੀ ਇਹ ਗਲਤ ਹੋ ਜੂ ਭੇੜ, ਫਿਰ ਦੂਜੇ ਪਾਸੇ ਆ ਗਈ ਵੀ ਆਪਾਂ ਗੱਲ ਕਰਦੇ ਹਾਂ।